ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਾਟਨ ਦੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਕਾਟਨ ਦਾ ਸੂਟ ਮੈਚਿੰਗ ਪਲੇਨ ਸਲਵਾਰ ਦੇ ਨਾਲ ਫੈਂਸੀ ਡਿਜ਼ਾਈਨਾਂ ਦੇ ਵਿੱਚ ਦੇਖੋ, ਮੈਚਿੰਗ ਸੂਟ ਹੈਗਾ, ਪਲੇਨ ਸਲਵਾਰ ਦੇ ਨਾਲ ਹੈ ਜੀ। ਸੇਲ ਮੇਲੇ ਤੇ ਚੱਲ ਰਿਹਾ ਹੈਗਾ ਜੀ, Bhraava Di Hatti ਤੇ ਸੇਲ ਮੇਲਾ ਫੈਂਸੀ ਸੂਟਾਂ ਦਾ। ਆ ਦੇਖੋ ਜੀ, ਸਾਰੇ ਮੈਚਿੰਗ ਸੂਟ ਹੈ, ਬਿਲਕੁਲ ਕਾਟਨ ਤੇ ਕੱਪੜਾ ਜੀ, ਕੈਮਰਿਕ ਕਾਟਨ ਹੈਗੀ ਇਹ ਮੈਚਿੰਗ। ਸੇਲ ਮੇਲੇ ਤੇ ਲਾਤਾ ਜੀ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਕਰਤਾ ਜੀ ਇਹ ਸੂਟ, ਸਾਢੇ ਤਿੰਨ ਸੌ ਦੇ ਵਿੱਚ। ਰੰਗ ਡਿਜ਼ਾਈਨ ਬਹੁਤ ਆਇਆ ਇਹਦੇ ਵਿੱਚ, ਨਵੀਂ ਕੁਆਲਿਟੀ ਨਵੇਂ ਡਿਜ਼ਾਈਨਾਂ ਦੇ ਵਿੱਚ ਮੈਚਿੰਗ ਸੂਟ ਪਲੇਨ ਸਲਵਾਰ ਦੇ ਨਾਲ, ਕਾਟਨ ਦਾ ਕੱਪੜਾ ਜੀ, ਬਿਲਕੁਲ ਸਾਢੇ ਤਿੰਨ ਸੌ ਦਾ ਸੇਲ ਮੇਲੇ ਦੇ ਉੱਤੇ ਜੀ। ਸਕਰੀਨਸ਼ਾਟ ਲੈ ਕੇ ਆਓ ਤੇ ਸਾਵਾਂ ਡਿਜ਼ਾਈਨ ਸਾਵਾਂ ਕਲਰ ਲੈ ਕੇ ਜਾਓ। ਛੇਤੀ ਆਓ ਜੀ ਸਾਵਾਂ ਡਿਜ਼ਾਈਨ ਵਾਸਤੇ, ਡਿਜ਼ਾਈਨ ਖਤਮ ਹੋਈ ਜਾਂਦੇ ਨਾਲ ਦੀ ਨਾਲ, ਵਿੱਚੋਂ ਨਵੇਂ ਡਿਜ਼ਾਈਨ ਹੋਰ ਬਦਲ ਕੇ ਆ ਜਾਂਦੇ ਨੇਗੇ। ਕਿਸੇ ਨੇ ਜੇ ਮੰਗਾਉਣਾ ਹੈਗਾ ਤਾਂ ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦਾ ਜੀ, ਉਹ ਵੀ ਛੇਤੀ ਆਰਡਰ ਕਰਿਆ ਕਰੋ ਜੀ, ਮਗਰੋਂ ਡਿਜ਼ਾਈਨ ਖਤਮ ਹੋ ਜਾਂਦੇ ਨੇ। ਜਦੋਂ ਤੁਸੀਂ ਆਰਡਰ ਕਰਨੇ ਉਦੋਂ ਡਿਜ਼ਾਈਨ ਖਤਮ ਹੋ ਜਾਂਦੇ, ਫਿਰ ਨਵੇਂ ਡਿਜ਼ਾਈਨ ਹੋਰ ਆ ਜਾਂਦੇ ਨੇਗੇ। ਆ ਦੇਖੀ ਚਲੋ, ਡਿਜ਼ਾਈਨ ਦੇਖੀ ਚੱਲੋ। ਸਿਰਫ ਸਾਢੇ ਤਿੰਨ ਸੌ ਦੇ ਵਿੱਚ ਕਰਤਾ ਜੀ ਇਹ ਮੈਚਿੰਗ ਸੂਟ ਹੈਗਾ, ਬਿਲਕੁਲ ਕੈਮਰਿਕ ਕਾਟਨ ਦਾ ਕੱਪੜਾ ਜੀ ਇਹ, ਬਿਲਕੁਲ ਕੈਮਰਿਕ ਕਾਟਨ ਦੇ ਉੱਤੇ ਕੱਪੜਾ ਹੈਗਾ। ਡਿਜ਼ਾਈਨਿੰਗ ਇੱਕ ਤੋਂ ਇੱਕ ਫੈਂਸੀ ਸਾਰੇ ਜੀ ਇਹਦੇ, ਫੈਂਸੀ ਡਿਜ਼ਾਈਨਾਂ ਦੇ ਵਿੱਚ ਸਾਢੇ ਤਿੰਨ ਸੌ ਰੁਪਏ ਦਾ ਸੂਟ। Bhraava Di Hatti ਤੇ ਸੇਲ ਮੇਲਾ ਚੱਲ ਰਿਹਾ ਜੀ, ਸੇਲ ਮੇਲੇ ਦੇ ਉੱਤੇ ਜੀ। ਆ ਦੇਖੋ ਜੀ, ਸਾਢੇ ਤਿੰਨ ਸੌ ਦੇ ਵਿੱਚ ਰੰਗ ਤਾਂ ਇੱਕ ਤੋਂ ਇੱਕ ਵਧੀਆ ਆਏ ਹੋਏ ਜੀ, ਸਾਰੇ ਸੋਹਣੇ ਰੰਗਾਂ ਦੇ ਵਿੱਚ ਮਾਲ ਆਇਆ ਹੋਇਆ ਜਿਹਦੇ ਵਿੱਚ। ਇਹ ਵਾਈਟ ਸਲਵਾਰ ਨਾਲ ਹੈਗਾ ਸਾਰੇ ਰੰਗ। ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ। ਇਹ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਬਹੁਤ ਕੁਆਂਟੀਟੀ ਮਾਲ ਪਹੁੰਚ ਚੁੱਕਿਆ ਜੀ, ਜਿੰਨੇ ਮਰਜ਼ੀ ਸੂਟ ਲਿਜਾ ਸਕਦੇ ਹੋ ਜੀ। ਸਿਰਫ ਸਾਢੇ ਤਿੰਨ ਸੌ ਦੇ ਕਰਤਾ ਜੀ ਇਹ, ਸਾਢੇ ਤਿੰਨ ਸੌ ਦੇ ਵਿੱਚ matching suit fancy pure cambric cotton ਦਿੱਤੇ ਜੀ ਇਹ, ਪਿਓਰ ਕੈਮਰਿਕ ਕਾਟਨ ਦਿੱਤੇ ਪਲੇਨ ਸਲਵਾਰ ਦੇ ਨਾਲ ਸਾਢੇ ਤਿੰਨ ਸੌ ਦਾ ਸੂਟ ਹੈ ਜੀ ਇਹ। ਸੇਲ ਮੇਲੇ ਦੇ ਉੱਤੇ ਸਾਢੇ ਤਿੰਨ ਸੌ ਹੀ ਲਾਤਾ ਜੀ ਇਹ। ਵਿਕੇ ਪੰਜ ਸੌ ਦਾ, ਵਿਕੇ ਛੇ ਸੌ ਦਾ, ਸਾਡਾ ਰੇਟ ਸਿਰਫ ਸਾਢੇ ਤਿੰਨ ਸੌ ਰੁਪਈਆ ਜੀ। ਸਾਢੇ ਤਿੰਨ ਸੌ ਦੇ ਵਿੱਚ ਫੈਂਸੀ ਮੈਚਿੰਗ ਸੂਟ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਰੰਗ ਡਿਜ਼ਾਈਨ ਦੇਖੀ ਚਲੋ ਜੀ, ਸਕਰੀਨਸ਼ਾਟ ਲੈ ਕੇ ਸਾਵੇਂ ਡਿਜ਼ਾਈਨ ਤੇ ਸਾਵੇਂ ਕਲਰ ਮੰਗਾ ਸਕਦੇ ਹੋਗੇ ਜਾਂ ਛੇਤੀ ਆਓ ਸਾਵੇਂ ਡਿਜ਼ਾਈਨ ਲੈਣ ਵਾਸਤੇ। Bhraava Di Hatti, Western Road, Maur Mandi.